ਮੈਂ ਨਵਾਂ ਖੁਲਾਸਾ ਕਰਨ ਲੱਗਿਆ, ਜਿਹੜਾ ਕਿ ਚੌਵੀ ਘੰਟੇ ਝੂਠ ਬੋਲਦੇ ਆ। ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ, ਦਫ਼ਤਰ ਪਈਆਂ, ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀ ਹੈ। ਤੇ ਪਰਸੋਂ ਸਤਾਈ ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ, ਤੁਸੀਂ ਤਿੰਨ ਮਹੀਨੇ ਦੀ ਛੁੱਟੀ ਲੈ ਲਓ, ਨਾਲੇ ਤਾਂ ਅਸੀਂ ਅੱਖਾਂ ਪੂੰਝ ਦਿਆਂਗੇ ਇਹਦੀ ਵੀ ਐਸਸੀ ਅਸਤੀਫਾ ਮਨਜ਼ੂਰ ਕਰਾਤਾ ਤੇ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦਿਓ। ਤਿੰਨ ਕੁ ਮਹੀਨਿਆਂ 'ਚ ਆਪਦੇ ਆਪਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ। ਇਹ ਘਰ ਦਾ ਹੀ ਸੌਦਾ ਬਣਾ ਰੱਖਿਆ ਯਾਰ। ਮੈਂ ਕਹਿਣਾ ਬਣਾ ਲਓਗੇ ਪ੍ਰਧਾਨ, ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨ ਐਸੇ ਤਰ੍ਹਾਂ ਬਣਿਆ ਰਹਿ ਜੇ, ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹੋ ਜਿਹੀਆਂ ਪ੍ਰਧਾਨੀਆਂ ਆਪਾਂ ਕਰਾਂਗੇ ਕਿਹਦੇ ਤੇ? ਪਹਿਲੀ ਗੱਲ ਤਾਂ ਮੇਰਾ ਮੁੱਦਾ ਕੋਈ ਤੁਹਾਨੂੰ ਨੀਵੇਂ ਦਿਖਾਉਣ ਦਾ ਨਹੀਂ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜਾ ਆਦੇਸ਼ ਹੈ ਉਹਨੂੰ ਮੰਨ ਲਓ, ਉਹਦੇ ਨਾਲ ਮੱਥਾ ਨਾ ਲਾਓ ਸ਼੍ਰੀ ਅਕਾਲ ਤਖਤ ਸਾਹਿਬ ਨਾਲ। ਅਸੀਂ ਸਿਰਫ ਦੋ ਹਜ਼ਾਰ ਪੰਦਰਾਂ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ ਤੇ ਪਾਰਟੀ ਨੂੰ ਤੁਸੀਂ ਲਿਆ ਕੇ ਖੂਹ 'ਚ ਸਿੱਟਤਾ, ਇਹੋ ਜਿਹੇ ਹਾਲਾਤ ਪੈਦਾ ਕਰਤੇ ਪਾਰਟੀ ਦੇ। ਅੱਜ ਹੁਕਮਨਾਮਾ ਹੀ ਤੁਹਾਡੇ ਤੇ ਪਾਰਟੀ ਤੇ ਹੈ, ਤੇ ਜੇ ਅੱਜ ਉਹਦੇ ਤੇ ਤੁਸੀਂ ਉਲੰਘਣਾ ਕਰੋਗੇ ਤੇ ਆਉਣ ਵਾਲਾ ਇਤਿਹਾਸ ਦਰਜ ਕਰੂਗਾ ਕਿ ਕਿੱਡੇ ਵੱਡੇ ਗੁਨਾਹ ਅਸੀਂ ਕਰਨ ਜਾ ਰਹੇ ਹਾਂ। ਆਹ ਮੇਰੇ ਕੋਲੇ ਇੱਕ ਕਾਪੀ ਹੈਗੀ ਹੈ ਸਾਰੀ, ਦੇਣੀ ਨਹੀਂ ਮੈਂ, ਰੱਖਣੀ ਤਾਂ ਕੋਲੇ ਹੀ ਹੈ। ਇਹਦੇ ਚ ਸਟੇਟ ਦੇ ਸਾਰੇ ਦੇ ਡੈਲੀਗੇਟ ਹੈ ਜਿਨ੍ਹਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਪ੍ਰਧਾਨ ਚੁਣਿਆ। ਔਰ ਇਹ ਡੈਲੀਗੇਟ ਕਿਵੇਂ ਬਣ ਕੇ ਆਉਂਦੇ ਆ, ਉਹ ਮੈਂ ਅਖੀਰ ਤੇ ਤੁਹਾਨੂੰ ਦੱਸੂਗਾ। ਇਹਨਾਂ ਡੈਲੀਗੇਟਾਂ ਦੇ ਵਿੱਚ ਹੋ ਸਕਦਾ ਵੱਧ ਹੋਣ, ਪਰ ਮੈਂ ਰਾਤ ਮੱਥਾ ਪੱਚੀ ਕਰਕੇ ਚੌਂਹਠ ਕੇ ਛਿਆਹਠ ਐਸਜੀਪੀਸੀ ਦੇ ਮੈਂਬਰ ਐਸੇ ਲੱਭੇ ਆ ਜਿਹੜੇ ਐਸਜੀਪੀਸੀ ਦੇ ਮੈਂਬਰ ਵੀ ਹੈ। ਡਾਕਟਰ ਦਲਜੀਤ ਸਿੰਘ ਚੀਮਾ ਦੇ ਦਸਤਖਤਾਂ ਥੱਲੇ ਆਹ ਲਿਸਟ ਇਲੈਕਸ਼ਨ ਕਮਿਸ਼ਨ ਨੂੰ ਗਈ ਹੈ। ਤੇ ਜੇ ਧਾਰਮਿਕ ਕੰਮ ਕਰਦਿਆਂ ਸਾਡੀ ਪਾਰਟੀ ਡੀ ਰਜਿਸਟਰਡ ਹੋ ਸਕਦੀ ਹੈ, ਤਾਂ ਚੀਮਾ ਸਾਹਿਬ ਇਹ ਗਲਤ ਕੰਮ ਹੁਣ ਦੋ ਹਜ਼ਾਰ ਉੱਨੀ ਚ ਕਿਉਂ ਕੀਤਾ? ਉਨਾਨਵੇਂ ਤੋਂ ਬਾਅਦ ਤਾਂ ਬਰਨਾਲਾ ਸਾਹਿਬ ਨੇ ਤੁਸੀਂ ਕਹਿਤਾ, ਬਰਨਾਲਾ ਸਾਹਿਬ ਦੇ ਸਿਰ ਸਿੱਟਤੀ ਹੈ ਗੱਲ। ਇਹ ਇਹ ਤੁਹਾਡੇ ਦਸਤਖਤਾਂ ਨਾਲ ਗਿਆ, ਤੁਹਾਡੇ ਹੱਥ ਨਹੀਂ ਕੰਬੇ ਵੀ ਫਿਰ ਇਸ ਕਰਕੇ ਨਾ ਡੀ ਰਜਿਸਟਰਡ ਹੋ ਜੇ। ਸੰਤਾ ਸਿੰਘ ਉਮੈਦਪੁਰ ਸਾਹਿਬ, ਬਾਦਲ ਸਾਹਿਬ ਉਹਨਾਂ ਦੀ ਇੰਨੀ ਇੱਜ਼ਤ ਕਰਦੇ ਸੀ, ਜਦੋਂ ਐਸਐਸ ਬੋਰਡ ਦੇ ਮੈਂਬਰ ਲਾਏ, ਐਸਐਸ ਬੋਰਡ ਦਾ ਮੈਂਬਰ ਉਂਗਲ ਉੱਠੀ ਤੋਂ ਬਿਨਾਂ ਨਹੀਂ ਨਿਕਲਿਆ। ਅੱਜ ਤੱਕ ਉਹਨਾਂ ਵੱਲ ਕੋਈ ਉਂਗਲ ਨਹੀਂ ਉੱਠਦੀ, ਉਹਨਾਂ ਦਾ ਇੰਨਾ ਤਜਰਬਾ ਹੈ। ਚੌਦਾਂ ਹਲਕਿਆਂ ਦਾ ਜ਼ਿਲ੍ਹਾ ਲੁਧਿਆਣਾ, ਜਿਹੜਾ ਉਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ, ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਪਹਿਲਾਂ ਵਾਈਸ ਪ੍ਰੈਜ਼ੀਡੈਂਟ ਸੀ। ਇਹ ਇਹ ਵਿਚਾਰੇ ਹੋ ਗਏ। ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ। ਤੁਸੀਂ ਛੇ ਇਲੈਕਸ਼ਨ ਲੜੇ, ਪੰਜ ਹਾਰੇ, ਇੱਕ ਜਿੱਤਿਆ, ਤੇ ਤੁਸੀਂ ਯਾਰ ਇਹਨਾਂ ਨਾਲ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਤੇ ਆਪ ਤੁਸੀਂ ਵੱਡੇ ਹੋ ਗਏ। ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗਿਆਂ ਨਾਲ ਕੋਈ ਨਫ਼ਰਤ ਹੈ, ਬਾਕੀ ਦੇ ਲੀਡਰਾਂ ਨਾਲ ਨਫ਼ਰਤ ਹੈ, ਨਾ ਲਓ, ਕਿਉਂਕਿ ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਕਹਿਤਾ ਵੀ ਇਹ ਤਾਂ ਪਾਰਟੀ ਚੋਂ ਕੱਢੇ ਆ, ਅਸੀਂ ਨਹੀਂ ਲੈਣੇ, ਨਾ ਲਓ ਯਾਰ। ਪਰ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀ ਆ, ਉਹਨੂੰ ਬਚਾਉਣ ਲਈ ਕਮੇਟੀ ਨੂੰ ਤਾਂ ਮਾਨਤਾ ਦੇ ਦਿਓ, ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ, ਇਹ ਮੇਰੀ ਬੇਨਤੀ ਹੈ। ਇਹ ਭਰਤੀ ਦਾ ਬੜਾ ਵੱਡਾ ਕੰਮ ਹੁੰਦਾ ਹੈ ਜੀ, ਕਮੇਟੀ ਵਿਚਾਰੀ ਕੀ ਕਰੂਗੀ? ਮੈਂ ਹੈਰਾਨ ਹਾਂ ਯਾਰ, ਬੰਦਾ ਰੱਬ ਸਮਝਣ ਲੱਗ ਜਾਂਦਾ ਆਪਣੇ ਆਪ ਨੂੰ। ਕਮੇਟੀ ਵਿਚਾਰੀ ਕੀ ਕਰੂਗੀ? ਤੇ ਕਮੇਟੀ ਦੇ ਵਿੱਚ ਕੌਣ ਹੈ ਜੀ? ਮੌਜੂਦਾ ਐਸਜੀਪੀਸੀ ਦੇ ਪ੍ਰਧਾਨ, ਜਿਹੜੇ ਕੋਰ ਕਮੇਟੀ ਦੇ ਮੈਂਬਰ ਹੈ, ਵਰਕਿੰਗ ਕਮੇਟੀ ਦੇ ਮੈਂਬਰ ਹੈ, ਸਟੇਟ ਡੈਲੀਗੇਟ ਹੈ ਤੇ ਚੌਥੀ ਵਾਰੀ ਪ੍ਰਧਾਨ ਬਣੇ।
ਜਿਹੜਾ ਬੰਦਾ ਵੀਹ ਹਜ਼ਾਰ ਦੀ ਨਫਰੀ ਨੂੰ ਸਾਂਭ ਰਿਹਾ, ਇੰਨੇ ਗੁਰਦੁਆਰਿਆਂ ਨੂੰ ਸਾਂਭ ਰਿਹਾ, ਉਹ ਵਿਚਾਰਾ ਬਣ ਗਿਆ। ਅਗਲੇ ਪਾਸੇ ਆ ਜਾਓ, ਸਰਦਾਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ, ਜਿਹੜੇ ਸਾਡੀ ਪਾਰਟੀ 'ਚ ਵੱਧ ਪੜ੍ਹੇ ਲਿਖੇ ਵਾਲੇ ਪ੍ਰਧਾਨ ਰਹੇ ਆ, ਤਿੰਨ ਚਾਰ ਵਾਰੀ ਉਹ ਵੀ ਪ੍ਰਧਾਨ ਰਹੇ ਨੇ, ਔਰ ਜਿੰਨਾ ਚਿਰ ਚੀਮਾ ਸਾਹਿਬ ਨੂੰ ਸੈਕਟਰੀ ਬਣੇ ਨੂੰ ਹੋ ਗਿਆ, ਉਹ ਤੋਂ ਵੱਧ ਸਮਾਂ ਉਹ ਪਾਰਟੀ ਦੇ ਸੈਕਟਰੀ ਵੀ ਰਹੇ ਆ, ਤੇ ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ, ਉਹਨਾਂ ਨੂੰ ਵੀ ਕੰਮ ਨਹੀਂ ਆਉਂਦਾ। ਚਲ ਉਹਨਾਂ ਤੇ ਉਦੋਂ ਅੱਗੇ ਆ ਜਾਓ। ਤੀਜੇ ਮੈਂਬਰ ਆ ਗਏ ਇਕਬਾਲ ਸਿੰਘ ਝੁੰਦਾ ਸਾਹਿਬ, ਜਿਨ੍ਹਾਂ ਨੂੰ ਝੁੰਦਾ ਕਮੇਟੀ ਬਣਾ ਕੇ ਤੇ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ ਗਏ। ਪਾਰਟੀ ਦੇ ਵਿੱਚੋਂ ਕੋਰ ਕਮੇਟੀ ਦੇ ਮੈਂਬਰ ਹੈ। ਪਹਿਲਾਂ ਕਿਹੜੇ ਕਿਹੜੇ ਅਹੁਦਿਆਂ ਤੇ ਰਹਿ ਲਏ, ਮੈਂ ਉਹਦੇ ਚ ਨਹੀਂ ਜਾਂਦਾ। ਐਮਐਲਏ ਰਹਿ ਲਏ ਉਹ ਦੋ ਵਾਰੀ ਤੇ ਐਮਪੀ ਵੀ ਲੜ ਲਏ, ਇਹਦਾ ਮਤਲਬ ਉਹ ਵੀ ਵਿਚਾਰੇ ਹੋ ਗਏ। ਤੁਹਾਡਾ ਤਜਰਬਾ ਵੱਡਾ ਹੋ ਗਿਆ, ਬਾਕੀ ਸਾਰਿਆਂ ਦੇ ਛੋਟੇ ਹੋ ਗਏ। ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਰਹੇ, ਕੋਰ ਕਮੇਟੀ ਦੇ ਮੈਂਬਰ ਹੈ, ਦੋ ਵਾਰੀ ਐਮਐਲਏ ਰਹੇ। ਮਨਪ੍ਰੀਤ ਸਿੰਘ ਯਾਲੀ ਸਾਹਿਬ ਇਹਦੇ ਵਿੱਚ ਹੈ, ਸੀਨੀਅਰ ਵਾਈਸ ਪ੍ਰਧਾਨ ਪਾਰਟੀ ਦੇ ਔਰ ਛੇ ਜਨਰਲ ਸੈਕਟਰੀ ਰਹੇ ਲਏ, ਤਿੰਨ ਵਾਰ ਉਹ ਐਮਐਲਏ ਹੈ ਤੇ ਪਾਰਟੀ ਦੇ ਵਿਧਾਨਕਾਰ ਦੇ ਵਿਧਾਨ ਸਭਾ ਦੇ ਵਿੱਚ ਲੀਡਰ ਵੀ ਹੈ। ਉਹ ਵਿਚਾਰੇ ਹੋ ਗਏ, ਉਹਨਾਂ ਦਾ ਤਾਂ ਤਜਰਬਾ ਹੀ ਨਹੀਂ ਕੋਈ। ਸੰਤਾ ਸਿੰਘ ਉਮੈਦਪੁਰ ਸਾਹਿਬ, ਬਾਦਲ ਸਾਹਿਬ ਉਹਨਾਂ ਦੀ ਇੰਨੀ ਇੱਜ਼ਤ ਕਰਦੇ ਸੀ, ਜਦੋਂ ਐਸਐਸ ਬੋਰਡ ਦੇ ਮੈਂਬਰ ਲਾਏ, ਐਸਐਸ ਬੋਰਡ ਦਾ ਮੈਂਬਰ ਉਂਗਲ ਉੱਠੀ ਤੋਂ ਬਿਨਾਂ ਨਹੀਂ ਨਿਕਲਿਆ। ਅੱਜ ਤੱਕ ਉਹਨਾਂ ਵੱਲ ਕੋਈ ਉਂਗਲ ਨਹੀਂ ਉੱਠਦੀ, ਉਹਨਾਂ ਦਾ ਇੰਨਾ ਤਜਰਬਾ ਹੈ। ਚੌਦਾਂ ਹਲਕਿਆਂ ਦਾ ਜ਼ਿਲ੍ਹਾ ਲੁਧਿਆਣਾ, ਜਿਹੜਾ ਉਹਨਾਂ ਨੇ ਜ਼ਿਲ੍ਹੇ ਦੇ ਪ੍ਰਧਾਨ ਲੰਮਾ ਸਮਾਂ ਜ਼ਿਲ੍ਹਾ ਚਲਾਇਆ, ਔਰ ਉਹ ਅੱਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ, ਪਹਿਲਾਂ ਵਾਈਸ ਪ੍ਰੈਜ਼ੀਡੈਂਟ ਸੀ। ਇਹ ਇਹ ਵਿਚਾਰੇ ਹੋ ਗਏ। ਮੈਨੂੰ ਤਾਂ ਚੀਮਾ ਸਾਹਿਬ ਤੁਹਾਡੀ ਸਮਝ ਨਹੀਂ ਆਉਂਦੀ, ਤੁਸੀਂ ਛੇ ਇਲੈਕਸ਼ਨ ਲੜੇ, ਪੰਜ ਹਾਰੇ, ਇੱਕ ਜਿੱਤਿਆ, ਤੇ ਤੁਸੀਂ ਯਾਰ ਇਹਨਾਂ ਨਾਲ ਇਹਨਾਂ ਨੂੰ ਵਿਚਾਰੇ ਦੱਸਦੇ ਹੋ ਤੇ ਆਪ ਤੁਸੀਂ ਵੱਡੇ ਹੋ ਗਏ। ਦੋ ਭਰਤੀਆਂ ਮੈਂ ਬੈਠ ਕੇ ਕਰਾਈਆਂ, ਤੁਸੀਂ ਕੱਲਾ ਸਾਡੀ ਰਿਪੋਰਟ ਦੇਖਦੇ ਹੁੰਦੇ ਸੀ ਜਾਂ ਮੁਲਾਜ਼ਮ ਦਫ਼ਤਰ ਵਾਲੇ ਮੇਰਾ ਪੂਰਾ ਸਾਥ ਦਿੰਦੇ ਸੀ, ਭਰਾਵਾਂ ਨੂੰ ਅਸੀਂ ਕੰਮ ਕਰਦੇ ਸੀ, ਤੇ ਤੁਸੀਂ ਤਾਂ ਕੱਲਾ ਇਹ ਵੇਖਦੇ ਸੀ ਕਿੰਨੇ ਪੈਸੇ ਜਮ੍ਹਾਂ ਹੋ ਗਏ, ਕਿੰਨੀਆਂ ਕਾਪੀਆਂ ਵੰਡੀਆਂ ਗਈਆਂ। ਦੋ ਭਰਤੀਆਂ ਮੈਂ ਕਰਾਈਆਂ ਤੇ ਮੈਨੂੰ ਪਤਾ ਹੈ ਭਰਤੀ ਕਿਵੇਂ ਹੁੰਦੀ ਹੈ ਤੇ ਕੀ ਕੁਝ ਉਹਨਾਂ ਦੇ ਵਿੱਚ ਹੁੰਦਾ ਹੈ। ਇਹਦਾ ਮਤਲਬ ਜੇ ਕਮੇਟੀ ਨੂੰ ਇਸ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਵਰਕਿੰਗ ਕਮੇਟੀ ਮਾਨਤਾ ਦੇ ਦੂ, ਇਹਦੇ 'ਚ ਪਾਰਟੀ ਦਾ ਕੀ ਨੁਕਸਾਨ ਹੋਊਗਾ ਜੀ? ਮੈਨੂੰ ਇੱਕ ਗੱਲ ਦੱਸੇ। ਮੈਂ ਇਹ ਕਹਿ ਸਕਦਾ ਜੇ ਸਾਡੇ ਵਰਗਿਆਂ ਨਾਲ ਕੋਈ ਨਫ਼ਰਤ ਹੈ, ਬਾਕੀ ਦੇ ਲੀਡਰਾਂ ਨਾਲ ਨਫ਼ਰਤ ਹੈ, ਨਾ ਲਓ, ਕਿਉਂਕਿ ਤੁਸੀਂ ਬੈਠ ਕੇ ਟੈਲੀਵਿਜ਼ਨ ਤੇ ਕਹਿਤਾ ਵੀ ਇਹ ਤਾਂ ਪਾਰਟੀ ਚੋਂ ਕੱਢੇ, ਅਸੀਂ ਨਹੀਂ ਲੈਣੇ, ਨਾ ਲਓ ਯਾਰ, ਪਰ ਜਿਹੜੀ ਪੰਜਾਬ ਦੇ ਹਿੱਤਾਂ ਲਈ ਪਾਰਟੀ ਆ ਉਹਨੂੰ ਬਚਾਉਣ ਲਈ ਕਮੇਟੀ ਨੂੰ ਤਾਂ ਮਾਨਤਾ ਦੇ ਦਿਓ, ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ। ਇਹ ਮੇਰੀ ਬੇਨਤੀ ਹੈ। ਇੱਕ ਹੋਰ ਮੈਂ ਕਰਦਿਆਂ ਬੇਨਤੀ ਇਹਦੇ ਚ ਮੈਂ ਨਵਾਂ ਖੁਲਾਸਾ ਕਰਨ ਲੱਗਿਆ, ਜਿਹੜਾ ਕਿ ਚੌਵੀ ਘੰਟੇ ਝੂਠ ਬੋਲਦੇ ਆ। ਭਰਤੀ ਦੀਆਂ ਕਾਪੀਆਂ ਛਪਾਈ ਬੈਠੇ ਆ, ਦਫ਼ਤਰ ਪਈਆਂ, ਮਤੇ ਪਾਈ ਬੈਠੇ ਆ ਵੀ ਅਸੀਂ ਇਹ ਵੰਡਣੀਆਂ, ਤੇ ਪਰਸੋਂ ਸਤਾਈ ਤਰੀਕ ਵਾਲੀ ਮੀਟਿੰਗ 'ਚ ਜਿਹੜਾ ਫੈਸਲਾ ਹੋ ਗਿਆ ਕਿ ਪ੍ਰਧਾਨ ਸਾਹਿਬ ਤੁਸੀਂ ਤਿੰਨ ਮਹੀਨੇ ਦੀ ਛੁੱਟੀ ਲੈ ਲਓ, ਨਾਲੇ ਤਾਂ ਅਸੀਂ ਅੱਖਾਂ ਪੂੰਝ ਦਿਆਂਗੇ ਇਹਦੀ ਵੀ ਅਸੀਂ ਅਸਤੀਫਾ ਮਨਜ਼ੂਰ ਕਰਾਤਾ, ਤੇ ਕੋਈ ਕਮੇਟੀ ਨਹੀਂ ਬਣਾਉਣੀ ਤੇ ਭਰਤੀ ਸ਼ੁਰੂ ਕਰ ਦਿਓ। ਤਿੰਨ ਕੁ ਮਹੀਨਿਆਂ 'ਚ ਆਪਦੇ ਆਪਦੇ ਬੰਦਿਆਂ ਦੀ ਭਰਤੀ ਕਰਕੇ ਤੇ ਆਪਾਂ ਫੇਰ ਪ੍ਰਧਾਨ ਬਣਾ ਦੇਣਾ। ਇਹ ਘਰ ਦਾ ਹੀ ਸੌਦਾ ਬਣਾ ਰੱਖਿਆ ਯਾਰ। ਮੈਂ ਕਹਿਣਾ ਬਣਾ ਲਓਗੇ ਪ੍ਰਧਾਨ, ਸੁਖਬੀਰ ਸਿੰਘ ਬਾਦਲ ਵੀ ਪ੍ਰਧਾਨ ਇਸੇ ਤਰ੍ਹਾਂ ਬਣਿਆ ਰਹਿ ਜੇ, ਤੇ ਜੇ ਲੋਕ ਹੀ ਨਾਲ ਨਹੀਂ ਤੇ ਇਹੋ ਜਿਹੀਆਂ ਪ੍ਰਧਾਨਗੀਆਂ ਆਪਾਂ ਕਰਾਂਗੇ ਕੀ ਤੇ ਅੱਜ ਸਥਿਤੀ ਕੀ ਹੈ ਸਾਡੀ ਪੰਜਾਬ ਦੇ ਵਿੱਚ? ਸਥਿਤੀ ਸਾਡੀ ਕੀ ਹੈ? ਮੈਂ ਇੱਕ ਛੋਟੀ ਜਿਹੀ ਉਦਾਹਰਨ ਦੇ ਦਿੰਦਾ ਹਾਂ। ਇੱਕ ਹਜ਼ਾਰ ਤੇ ਅੱਠ ਐਮਸੀ ਇਲੈਕਸ਼ਨ ਹੋਏ ਆ, ਇੱਕ ਹਜ਼ਾਰ ਤੇ ਅੱਠ, ਦੋ ਸੌ ਤੇ ਨਹੀਂ ਖੜੇ ਕਰ ਸਕੇ ਤੁਸੀਂ ਮੈਂਬਰ, ਤੇ ਜਿਹੜੇ ਤੋਂ ਖੜੇ ਕੀਤੇ ਗਿਆਰਾਂ ਤਾਂ ਕੌਂਸਲਰ ਜਿੱਤੇ ਤੇ ਚੌਦਾਂ ਤੁਹਾਡੇ ਐਮਸੀ ਜਿੱਤੇ। ਯਾਰ ਚੌਵੀ ਜਣਿਆਂ ਨੂੰ ਕਿ ਪੱਚੀ ਜਣਿਆਂ ਨੂੰ ਤੁਸੀਂ ਇੱਕ ਹਜ਼ਾਰ ਅੱਠ ਚੋਂ ਲੜ ਕੇ ਜਿੱਤ ਕੇ ਦੋ ਜਿੱਤ ਕੇ ਤੇ ਤੁਹਾਡਾ ਆਹ ਤਾਂ ਹਾਲ ਹੈ, ਤੇ ਤੁਸੀਂ ਕਹਿੰਦੇ ਹੋ ਅਸੀਂ ਪ੍ਰਧਾਨਗੀ ਜ਼ਰੂਰ ਸਾਂਭ ਕੇ ਰੱਖਣੀ ਹੈ। ਪ੍ਰਧਾਨਗੀ ਲੋਕਾਂ ਲੋਕ ਨਾਲ ਹੋਣ ਤੇ ਤਾਂ ਰਹਿੰਦੀ ਹੁੰਦੀ ਹੈ, ਇਹ ਮੇਰੀ ਬੇਨਤੀ ਹੈ। ਇੱਕ ਵਰਕਰਾਂ ਨਾਲ ਠੱਗੀ ਨਾ ਵੱਜੇ, ਆਮ ਵੱਜਦੀ ਹੈ, ਮੈਂ ਅੱਜ ਪਹਿਲੇ ਦਿਨ ਦੱਸਣ ਲੱਗਿਆ। ਵਰਕਰਾਂ ਨੂੰ ਕਹਿੰਦੇ ਕੀ ਹੈ, ਜਦੋਂ ਕਾਪੀ ਦੇਤੀ, ਸੌ ਮੈਂਬਰਾਂ ਦੀ ਇੱਕ ਕਾਪੀ ਹੁੰਦੀ ਹੈ, ਤੇ ਉਹ ਜਿਹੜੇ ਮੈਂਬਰਾਂ ਨੇ ਵਿਚਾਰਿਆਂ ਨੇ ਗਲੀਆਂ 'ਚ ਫਿਰ ਕੇ ਭਰਨੀ ਹੁੰਦੀ ਹੈ ਨਾ, ਜਿਹੜੇ ਸਹੀ ਭਰਤੀ ਕਰਨ, ਵੈਸੇ ਤਾਂ ਆਮ ਕਰਕੇ ਕਿਵੇਂ ਹੁੰਦੀ ਹੈ ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ, ਪਰ ਸਹੀ ਭਰਤੀ ਵੀ ਵਿੱਚ ਹੁੰਦੀ ਹੈ। ਉਹ ਕੀ ਕਰਦੇ ਆ, ਮੇਰੇ ਵਰਗਾ ਚਤਰ ਲੀਡਰ ਕੀ ਕਰਦਾ, ਜਿਹੜਾ ਪਿੰਡ 'ਚ ਪੰਜ ਕਾਪੀਆਂ ਲੈ ਕੇ ਗਿਆ ਹੁੰਦਾ, ਉਹ ਇੱਕ ਲੈ ਤੈਨੂੰ ਮੈਂ ਭਰ ਕੇ ਦਿਖਾਵਾਂ, ਆਪਦਾ ਨਾਂ ਪਾਤਾ, ਉਹਨੂੰ ਦੇਤੀ ਕਾਪੀ ਵੀ ਲੈ ਤੂੰ ਐਂ ਭਰ ਕੇ ਲਿਆਉਣੀ ਹੈ, ਗਲਤੀ ਨਾ ਕੋਈ ਕਰੀ। ਫਿਰ ਦੂਜਾ ਆਇਆ, ਦੂਜੇ 'ਚ ਆਪਦੇ ਮੁੰਡੇ ਦਾ ਨਾਂ ਪਾਤਾ, ਉਹਨੂੰ ਦੇਤੀ ਵੀ ਆ ਲੈ ਭਰ ਕੇ ਲਿਆ ਤੂੰ, ਗਲਤੀ ਨਾ ਕੋਈ ਕਰੀ। ਤੀਜਾ ਆਇਆ, ਕੋਈ ਭਤੀਜੇ ਦਾ ਪਾਤਾ ਜਾਂ ਕੋਈ ਨਾਲੇ ਦਾ ਪਾਤਾ। ਮੰਨ ਲਓ ਪਿੰਡ ਦੇ ਵਿੱਚੋਂ ਪੰਜ ਭਰਤੀਆਂ, ਪੰਜ ਸੌ ਭਰਤੀ ਹੋਣੀ ਹੈ, ਤੇ ਜਿਹੜੇ ਜਮਾਂ ਹੀ ਕਿਚਨ ਕੈਬਨਿਟ ਹੈ, ਜਿਵੇਂ ਅੱਜ ਵਾਲੇ ਪ੍ਰਧਾਨ ਸਾਹਿਬ ਦੇ ਚਾਰ ਪੰਜ ਕਿਚਨ ਕੈਬਨਿਟ ਹੈ, ਉਹੋ ਜਿਹੇ ਨੂੰ ਸਰਕਲ ਦੇ ਡੈਲੀਗੇਟ ਬਣਾ ਲੈਣਾ। ਉਹ ਜਿਹੜਾ ਭਰਤੀ ਪਿੰਡ ਚੋਂ ਦਸ ਦਸ ਰੁਪਏ ਇਕੱਠੇ ਕਰਕੇ ਭਰ ਕੇ ਲਿਆਉਂਦਾ, ਉਹਦਾ ਕੋਈ ਨਾਂ ਨਹੀਂ। ਮੈਂ ਬੇਨਤੀ ਕਰਦਿਆਂ ਤੁਹਾਡੇ ਰਾਹੀਂ ਹੱਥ ਜੋੜ ਕੇ ਕਿ ਪਹਿਲੀ ਪਰਚੀ ਜਿਹਨੇ ਸਾਰੀ ਕਾਪੀ ਭਰਨੀ ਉਹ ਆਪਦੀ ਭਰੇ, ਤਾਂ ਤੁਸੀਂ ਸਰਕਲ ਦੇ ਡੈਲੀਗੇਟ ਬਣੋਗੇ। ਜਦੋਂ ਸਰਕਲ ਦੇ ਡੈਲੀਗੇਟ ਬਣਦੇ ਆ, ਫਿਰ ਪੱਚੀ ਕਾਪੀਆਂ ਪਿੱਛੇ ਇੱਕ ਜ਼ਿਲ੍ਹੇ ਦਾ ਡੈਲੀਗੇਟ ਬਣਦਾ। ਅੱਜ ਤੱਕ ਨਾ ਜ਼ਿਲ੍ਹੇ ਦੇ ਡੈਲੀਗੇਟ ਬਣਾਉਣ ਪਿੱਛੇ ਸਾਰਿਆਂ ਦੀ ਮੀਟਿੰਗ ਹੋਈ ਹੈ, ਨਾ ਜ਼ਿਲ੍ਹਿਆਂ ਦੇ ਡੈਲੀਗੇਟਾਂ ਦੀ ਸਾਰਿਆਂ ਦੀ ਕਿਤੇ ਸਟੇਟ ਦੇ ਡੈਲੀਗੇਟਾਂ ਦੀ ਹੋਈ ਹੈ। ਇਹ ਠੀਕ ਹੈ, ਸਮੂਥ ਜਿਹਾ ਚੱਲੀ ਜਾਂਦਾ ਸੀ, ਰਾਏ ਜੇ ਕਰਕੇ ਵੀ ਇਹਦਾ ਵੀ ਨਾਂ ਪਾ ਲਓ, ਇਹਦਾ ਵੀ ਪਾ ਲਓ, ਕੋਈ ਮੈਂਬਰ ਮੁੱਢਲਾ ਬਣਿਆ ਭਾਵੇਂ ਨਹੀਂ ਬਣਿਆ, ਇਹ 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 ਚੱਲੀ ਗਿਆ। ਪਰ ਮੇਰੀ ਬੇਨਤੀ ਹੈ ਵਰਕਰਾਂ ਨੂੰ, ਕਿਰਪਾ ਕਰਕੇ ਤੁਸੀਂ ਖੁਦ ਜਿਹੜੇ ਮਿਹਨਤੀ ਹੋ ਡੈਲੀਗੇਟ ਜ਼ਰੂਰ ਬਣਿਓ। ਪਹਿਲੀ ਪਰਚੀ ਜਿਹੜਾ ਬੰਦਾ ਸਾਰੀ ਕਾਪੀ ਭਰੇ ਉਹ ਆਪਦੀ ਆਪ ਬਣੇ, ਇਹ ਮੈਂ ਤੁਹਾਨੂੰ ਬੇਨਤੀ ਕਰਨੀ ਸੀ। ਅਖੀਰ ਦੇ ਵਿੱਚ ਮੈਂ ਇੱਕ ਗੱਲ ਹੋਰ ਜਿਹੜੀ ਪਿਛਲੇ ਦਿਨਾਂ ਦੀ ਮੈਨੂੰ ਬਹੁਤ ਤੰਗ ਕਰ ਰਹੀ ਹੈ, ਵੈਸੇ ਤਾਂ ਮੈਂ ਆ ਪਹਿਲੀ ਜਿਹੜੀ ਲਿਖੀ ਸੀ ਤੇਰਾਂ ਛੇ ਨੂੰ, ਇਹਦੇ 'ਚ ਵੀ ਲਿਖਿਆ ਸੀ ਵੀ ਰੱਬ ਰੁੱਸਿਆ, ਇਹਦੇ ਤੇ ਅਮਲ ਜੇ ਕਰ ਲੈਂਦੇ ਤਾਂ ਸ਼ਾਇਦ ਇਹ ਗੱਲਾਂ ਤੀਕਰ ਨਾ ਆਉਂਦੇ। ਪਿਛਲੇ ਦਿਨਾਂ ਦੇ ਵਿੱਚ ਇੱਕ ਬੜੀ ਵੱਡੀ ਮੈਨੂੰ ਗੱਲ ਤੰਗ ਕਰ ਰਹੀ ਹੈ।
ਔਰ ਮੈਨੂੰ ਸੀਗਾ ਵੀ ਸ਼ਾਇਦ ਕੋਈ ਗੱਲ ਹੋਊਗੀ, ਕਿਉਂਕਿ ਜਦੋਂ ਦੇ ਅਸੀਂ ਸੁਰਤ ਸੰਭਲੀ ਹੈ, ਕਦੇ ਵੱਡੇ ਬਾਦਲ ਸਾਹਿਬ ਨੂੰ ਸੁਣਦੇ, ਉਹ ਕਦੇ ਕਾਂਗਰਸ ਦਾ ਨਾਂ ਲੈ ਦਿੰਦੇ। ਜਦੋਂ ਕਿਤੇ ਗੱਲ ਕੋਈ ਮਾੜੀ ਮੋਟੀ ਕਿਸੇ ਨੂੰ ਹੋਰ ਡਰਾਉਣਾ ਹੁੰਦਾ, ਇਹ ਜੀ ਆਰਐਸਐਸ ਵਾਲੇ ਸਾਡੇ ਧਰਮ 'ਚ ਦਖਲ ਦਿੰਦੇ ਆ ਜੀ, ਇਹ ਬੀਜੇਪੀ ਵਾਲੇ ਸਾਡੇ 'ਚ ਦਖਲ ਦਿੰਦੇ ਆ ਜੀ, ਇਹ ਇਹ ਆਮ ਆਦਮੀ ਪਾਰਟੀ ਵਾਲਾ ਭਗਵੰਤ ਮਾਨ ਸਾਹਿਬ ਜਿਹੜਾ ਹੈਗਾ ਉਹ ਦਖਲ ਦਿੰਦਾ ਜੀ। ਸਾਰਿਆਂ ਦੇ ਨਾਂ ਚੱਲਦੇ ਆ। ਆ ਹੁਣ ਵੀ ਬੜਾ ਜਿਹੜਾ ਹੈਗਾ ਸਾਡੇ ਤੇ ਬੜਾ ਚੱਲਿਆ ਜੀ, ਇਹ ਤਾਂ ਆਰਐਸਐਸ ਦੇ ਆ, ਸਾਡੇ ਨਿੱਕਰਾਂ ਹੀ ਪਵਾਤੀਆਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਯਾਰ ਇਹ ਕਿਹੜੇ ਰਾਹ ਪਏ ਹੋ। ਆ ਮੇਰੇ ਵੀਰ, ਹੱਥ ਬੰਨ੍ਹ ਕੇ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਵਾਲਿਆਂ ਨੂੰ, ਭਰਾਵੋ ਤਕੜੇ ਆਪਾਂ ਤਾਂ ਹੋਵਾਂਗੇ ਜੇ ਸਾਰੇ ਇਕੱਠੇ ਹੋਵਾਂਗੇ। ਅੱਜ ਵਾਲੀ ਪ੍ਰੈਸ ਕਾਨਫਰੰਸ ਮੈਨੂੰ ਕਿਸੇ ਨੂੰ ਨੀਵਾਂ ਦਿਖਾਉਣ ਦੀ ਨਹੀਂ ਹੈ। ਤੁਸੀਂ ਅੱਜ ਵੀ ਗਾਲਾਂ ਕੱਢ ਰਹੇ ਹੋਵੋਗੇ, ਪਰ ਇਹਦੇ ਨਾਲ ਸੰਵਰਨਾ ਕੁਛ ਨਹੀਂ, ਨਾ ਅਕਾਲੀ ਦਲ ਦਾ ਨਾ ਪੰਜਾਬ ਦਾ। ਤਾਂ ਉਹਦੇ 'ਚ ਮੈਂ ਆਰਐਸਐਸ ਤੇ ਬੀਜੇਪੀ ਦੀ ਤੇ ਇਹ ਬੀ ਟੀਮ ਦੀਆਂ ਗੱਲਾਂ ਕਰਦਾ ਸੀ। ਇਹ ਆਮ ਤੁਸੀਂ ਸੁਣੀਆਂ, ਤੁਹਾਡੇ ਰਾਹੀਂ ਚੈਨਲਾਂ ਤੇ ਚੱਲੀਆਂ, WhatsApp ਤੇ ਦੇਖਿਆ। ਮੈਂ ਮੈਂ ਨਾ ਜੇ ਕਿਤੇ ਸਹੁੰ ਖਾ ਸਕਦਾ ਹਾਂ, ਵੈਸੇ ਤਾਂ ਚਲੋ ਖਾਣ ਦੀ ਲੋੜ ਨਹੀਂ ਹੁੰਦੀ, ਬੰਦੇ ਤੇ ਕਿਰਦਾਰ ਤੇ ਹੁੰਦਾ ਵੀ ਬੰਦਾ ਸੱਚ ਬੋਲਦਾ ਕਿ ਝੂਠ ਬੋਲਦਾ। ਇਹਨਾਂ ਛੇ ਮਹੀਨਿਆਂ 'ਚ ਮਾੜੀ ਮੋਟੀ ਅਸੀਂ ਕੋਸ਼ਿਸ਼ ਵੀ ਕੀਤੀ ਵੀ ਐਸਜੀਪੀਸੀ ਦੇ ਇਲੈਕਸ਼ਨਾਂ 'ਚ ਸਾਨੂੰ ਕੋਈ ਸਹਾਰਾ ਮਿਲ ਜੇ, ਜਿਹੜੇ ਮੰਨ ਲਓ ਬੀਜੇਪੀ ਦੇ ਦਸ ਪੰਦਰਾਂ ਮੈਂਬਰ ਹੈ ਵੀ ਸਾਨੂੰ ਵੋਟ ਹੀ ਪਾ ਦੇਣ। ਉਹ ਦਸ ਪੰਦਰਾਂ ਵੋਟਾਂ ਬੀਜੇਪੀ ਪਵਾ ਸਕਦੀ ਸੀ। ਪਤਾ ਨਹੀਂ ਸੁਖਬੀਰ ਸਿੰਘ ਬਾਦਲ ਨਾਲ ਕੀ ਸਮਝੌਤਾ ਮੁੱਕਿਆ, ਸਾਰੇ ਦੀਆਂ ਸਾਰੀਆਂ ਸੁਖਬੀਰ ਸਿੰਘ ਬਾਦਲ ਨੂੰ ਪਵਾਈਆਂ। ਕਾਂਗਰਸ ਪਾਰਟੀ ਦੇ ਦੋ ਮੈਂਬਰ ਹੈ ਔਰ ਦੋਨੇ ਘਰੋਂ ਨਿਕਲ ਕੇ ਅੰਮ੍ਰਿਤਸਰ ਸਾਹਿਬ ਪਹੁੰਚ ਗਏ ਸੀ। ਇੱਕ ਕਾਕਾ ਸਿੰਘ ਲੋਹਗੜ੍ਹ ਹੈ, ਮੇਰੇ ਭਰਾ ਹੈ, ਗੁੱਸਾ ਨਾ ਕਰ ਜਾਣ, ਮੈਨੂੰ ਇਹ ਗੱਲਾਂ ਸਾਡੇ ਵਾਲਿਆਂ ਦੀਆਂ ਨੰਗੀਆਂ ਕਰਨ ਲਈ ਬੋਲਣੀਆਂ ਪੈਣਗੀਆਂ। ਇੱਕ ਸਾਹਿਬ ਬਲਵਿੰਦਰ ਸਿੰਘ ਬੈਂਸ ਸਾਹਿਬ ਹੈ। ਦੋਨਾਂ ਨਾਲ ਗੱਲ ਹੋਈ, ਕਿਉਂਕਿ ਵੋਟ ਤਾਂ ਫਿਰ ਵਿਰੋਧੀ ਦੀ ਹੋਵੇ, ਮੰਗਣੀ ਤਾਂ ਪੈਣੀ ਹੈ ਨਾ। ਪਰ ਤੁਸੀਂ ਅੰਦਾਜ਼ਾ ਲਾਓ ਕਿ ਵੋਟ ਦੇ ਦਰਵਾਜ਼ੇ ਤੋਂ ਮੋੜ ਕੇ ਵਾਪਸ ਲੈ ਲਿਆ ਲੈ ਲਿਆ ਕਿਉਂਕਿ ਕਹਿਤਾ ਵੀ ਬਾਈ ਇਲੈਕਸ਼ਨ 'ਚ ਫਲਾਣੇ ਥਾਂ ਤੁਹਾਡੀ ਮਦਦ ਕਰ ਦਿਆਂਗੇ। ਇਹੀ ਹਾਲ ਆਮ ਆਦਮੀ ਪਾਰਟੀ ਤੇ ਸਰਕਾਰ ਨਾਲ ਹੋਇਆ। ਮੈਨੂੰ ਇੱਕ ਬੰਦਾ ਇੱਕ ਬੰਦਾ ਬਾਂਹ ਖੜੀ ਕਰਕੇ ਦੱਸ ਦੇ ਵੀ ਸਰਕਾਰ ਵਾਲੇ ਨੇ ਕਿਸੇ ਤੇ ਕੋਈ ਪਰਚਾ ਪਾਤਾ, ਦਬਾਅ ਪਾਤਾ। ਐਵੇਂ ਹੀ ਕਦੇ ਕਹਿੰਦੇ ਜੀ ਫਲਾਣੇ ਨੂੰ ਫਲਾਨਾ ਫੋਨ ਕਰੀ ਜਾਂਦਾ, ਢਿਮਕਾ ਫੋਨ ਕਰੀ ਜਾਂਦਾ। ਇਸ ਕਰਕੇ ਭਰਾਵੋ, ਇਹ ਛੇ ਮਹੀਨਿਆਂ ਦੇ ਵਿੱਚ ਨਾ ਆਰਐਸਐਸ ਵਾਲੀ ਸ਼ੈ ਮੈਨੂੰ ਕੋਈ ਲੱਭੀ ਹੈ, ਨਾ ਇਹ ਏਜੰਸੀਆਂ ਮੇਰੀਆਂ ਮੈਨੂੰ ਕੋਈ ਲੱਭੀਆਂ ਜਿਹੜੀਆਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਵਾਲ ਜਿੰਨੀ ਵੀ ਕਿਸੇ ਦੀ ਕੋਈ ਮਦਦ ਕਰਕੇ ਇਹਦੇ ਖਿਲਾਫ ਕੋਈ ਵੱਡਾ ਧੜਾ ਕਰਦੇ ਹੋਣ। ਇਹ ਨੰਗਾ ਚਿੱਟਾ ਸਾਰੇ ਝੂਠ ਬੋਲਦੇ, ਆਪਦੇ ਮੁਫਾਦਾਂ ਲਈ ਵਰਤਦੇ ਆ ਜਿੱਥੇ ਜਾਣਾ ਹੁੰਦਾ ਤੇ ਦੂਜਿਆਂ ਪ੍ਰਤੀ ਇਹ ਝੂਠ ਬੋਲਦੇ ਆ। ਹਾਂ, ਇੱਕ ਗੱਲ ਮੈਂ ਹੋਰ ਕਹਿ ਦਿਆਂ, ਭਾਵੇਂ ਅੱਜ ਮਾੜੀ ਮੋਟੀ ਸਾਡੇ ਕਿਸੇ ਬੰਦੇ ਦੇ ਖਿਲਾਫ ਵੀ ਜਾਵੇ, ਮੈਂ ਮਾਫੀ ਚਾਹੁੰਦਾ। ਜਦੋਂ ਸਰਦਾਰ ਸਿਕੰਦਰ ਸਿੰਘ ਮਲੂਕਾ ਸਾਹਿਬ ਸਾਡੇ ਨਾਲ ਬੈਠਦੇ ਸੀ ਤੇ ਸਾਡੇ ਤੇ ਇਲਜ਼ਾਮ ਕੀ ਲੱਗਦੇ ਸੀ? ਇਹ ਆਰਐਸਐਸ ਵਾਲੇ ਆ ਜੀ, ਇਹ ਬੀਜੇਪੀ ਵਾਲੇ ਆ ਜੀ, ਐਂ ਹੀ ਕਹਿੰਦੇ ਸੀ ਨਾ। ਤੇ ਜਿੱਦਣ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਜਾ ਕੇ ਸੇਵਾ 'ਚ ਬਹਿ ਗਏ, ਉਹਦੇ ਇੱਕ ਦਿਨ 'ਚ ਹੀ ਪੰਥਕ ਹੋ ਗਏ। ਮੁੜ ਕੇ ਨਾ ਇਹਨਾਂ ਦਾ IT cell, ਨਾ ਕੋਈ ਲੀਡਰ ਤੇ ਨਾ ਕਿਸੇ ਨੇ ਕੋਈ ਬਿਆਨ ਦਿੱਤਾ। ਦਿੱਤਾ ਕਿਸੇ ਨੇ?
ਐਂ ਥੋੜੇ ਬਦਲ ਜਾਈਦਾ ਯਾਰ। ਜੇ ਉਹਨਾਂ ਨੇ ਬੀਜੇਪੀ ਵੱਲੀ ਜਾਣਾ ਹੁੰਦਾ, ਉਹਨਾਂ ਦੀ ਨੂੰਹ ਰਾਣੀ ਇਲੈਕਸ਼ਨ ਲੜਦੀ ਸੀ, ਉਹ ਜੁਆਇਨ ਕਰ ਲੈਂਦੇ। ਜੇ ਅਗਲੇ ਨੇ ਰਹਿਣਾ ਚਾਹੁੰਦਾ ਸੀ ਤੇ ਤੁਸੀਂ ਉਹਨਾਂ ਨੂੰ ਵੀ ਬਣਾ ਕੇ ਬੀਜੇਪੀ ਦੇ ਪੇਸ਼ ਕਰੀਏ। ਜਦੋਂ ਤੁਹਾਡੇ ਵਾਲੀ ਕੁਰਸੀ ਤੇ ਆ ਗਿਆ, ਨਾਲ ਦੀ ਨਾਲ ਪੰਥਕ ਹੋ ਜਾਂਦਾ। ਇੱਕ ਹੋਰ ਨਵੀਂ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਪਿਛਲੇ ਦਿਨਾਂ ਦੇ ਦੌਰਾਨ ਇੱਕ ਦੋ ਦਸੰਬਰ ਤੋਂ ਪਹਿਲਾਂ ਤੀਹ ਤਰੀਕ ਨੂੰ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਕੌਣ-ਕੌਣ ਸੀਗੇ? ਮੀਟਿੰਗ ਵੀ ਕਾਬਜ ਧੜੇ ਵੱਲੋਂ ਆਫਰ ਤੇ ਹੋਈ, ਜਿਹਦੇ ਤੇ ਸਰਦਾਰ ਬਲਵਿੰਦਰ ਸਿੰਘ ਭੂੰਦੜ ਸਾਹਿਬ ਤੇ ਬਿਕਰਮ ਸਿੰਘ ਮਜੀਠੀਆ ਸਾਹਿਬ, ਜੇ ਮੈਂ ਗਲਤ ਨਾ ਹੋਵਾਂ, ਦੋ ਸੱਜਣ ਆਏ ਤੇ ਇੱਧਰਲੇ ਪਾਸੇ ਵੀ ਦੋ ਸੱਜਣ ਸੀਗੇ, ਜਿਨ੍ਹਾਂ 'ਚ ਇੱਕ ਸੀਗੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਹਿਬ ਤੇ ਦੂਜੇ ਸੀਗੇ ਸਿਕੰਦਰ ਸਿੰਘ ਮਲੂਕਾ ਸਾਹਿਬ। ਮੈਂ ਇੱਕ ਗੱਲ ਸਾਰੇ ਅਕਾਲੀ ਦਲ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, IT ਵਾਲੇ ਵਰਕਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਜਿੱਦਣ ਤਾਂ ਉਹ ਜੰਮੂ ਜਾ ਆਏ ਸੀ ਪ੍ਰਚਾਰ ਲਈ, ਸੱਚੇ ਗਏ ਝੂਠੇ ਗਏ, ਮੈਂ ਕੰਡੈਮ ਕਰਦਾ ਨਹੀਂ ਜਾਣਾ ਚਾਹੀਦਾ। ਮੈਂ ਪਹਿਲਾਂ ਹੀ ਕੰਡੈਮ ਕਰ ਦਿੰਦਾ ਕਿ ਨਹੀਂ ਜਾਣਾ ਚਾਹੀਦਾ ਸੀ, ਨਾ ਕਿਸੇ ਨਾਲ ਸਲਾਹ ਕਰਕੇ ਗਏ ਸੀ। ਪਰ ਉਦੋਂ ਤਾਂ ਉਹ ਉਹਨਾਂ ਦੇ ਖਾਕੀ ਨਿੱਕਰਾਂ ਪਾਉਂਦੇ ਸੀ ਤੇ ਤੁਸੀਂ ਆਰਐਸਐਸ ਦੇ ਤੇ ਬੀਜੇਪੀ ਦੇ ਦੱਸਦੇ ਸੀ, ਤੇ ਜਦੋਂ ਤੁਹਾਡੇ ਲੀਡਰ ਮੀਟਿੰਗ ਕਰਦੇ ਆ ਉਦੋਂ ਫਿਰ ਪੰਥਕ ਕਿਵੇਂ ਹੋ ਜਾਂਦਾ ਬੰਦਾ? ਇੱਕ ਮਿੰਟ 'ਚ ਕਿਹੜੀ ਵਾਸ਼ਿੰਗ ਮਸ਼ੀਨ ਨਾਲ ਪੰਥਕ ਹੋ ਜਾਂਦਾ? ਇਸ ਕਰਕੇ ਭਰਾਵੋ, ਨਾ ਮੈਨੂੰ ਕੋਈ ਏਜੰਸੀ ਲੱਭੀ ਹੈ ਪੰਜਾਬ 'ਚ ਜਿਹੜਾ ਕੋਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ। ਇਹ ਸਾਡੇ ਆਪ ਦੇ ਫੇਲੀਅਰ ਹੋ ਸਕਦੇ ਆ। ਉੱਠਿਆ ਆਪ ਤੋਂ ਨਾ ਜਾਵੇ, ਫਿੱਟੇ ਮੂੰਹ ਗੋਡਿਆਂ ਵਾਲੀ ਗੱਲ ਹੈ। ਅਸੀਂ ਕੰਮ ਆਪ ਗਲਤ ਕੀਤੇ ਆ, ਪਾਰਟੀ ਇਸ ਲੈਵਲ ਤੇ ਲਿਆਂਦੀ ਹੈ ਤੇ ਦੋਸ਼ ਅਸੀਂ ਭਰਾਵੋ ਦੂਜਿਆਂ ਨੂੰ ਦਿੰਦੇ ਆ। ਹੋ ਸਕਦਾ ਮੈਨੂੰ ਮੇਰੀ ਪਾਰਟੀ ਵਾਲੇ ਵੀ ਅੱਜ ਗੁੱਸਾ ਕਰਨ ਵੀ ਤੈਨੂੰ ਇਹਨਾਂ ਗੱਲਾਂ ਕਰਨ ਦੀ ਲੋੜ ਨਹੀਂ ਸੀ, ਪਰ ਇਹ ਕਈ ਵਾਰੀ ਕਈ ਗੱਲਾਂ ਸਬੂਤ ਵਜੋਂ ਦੱਸਣੀਆਂ ਪੈਂਦੀਆਂ ਵੀ ਜੇ ਇਸ ਪਾਸੇ ਦੀ ਕੁਰਸੀ ਤੇ ਬੈਠ ਜਾਓ ਤਾਂ ਫਿਰ ਪੰਥਕ ਹੈ, ਤੇ ਜੇ ਦੂਜੇ ਪਾਸੇ ਦੀ ਤੇ ਸਾਰੇ ਦੇ ਸਾਰੇ ਆਰਐਸਐਸ ਤੇ ਬੀਜੇਪੀ ਨਾਲ ਰਹੇ ਹੋ। ਅਖੀਰ ਦੇ ਵਿੱਚ ਮੈਂ ਇੱਕ ਬੇਨਤੀ ਕਰਾਂ, ਅਸੀਂ ਐਸਜੀਪੀਸੀ ਦੀ ਚੋਣ ਵੀ ਕਿਸ ਮੁੱਦੇ ਤੇ ਲੜੀ ਸੀ? ਆਹ ਮਤਾ ਅਸੀਂ ਪਹਿਲਾਂ ਅੰਤਰਿਮ ਕਮੇਟੀ 'ਚ ਵੀ ਲਿਆਂਦਾ ਸੀ ਕਿ ਐਸਜੀਪੀਸੀ ਦੇ ਸਾਰੇ ਮੈਂਬਰਾਂ ਨੂੰ ਵੀ ਭੇਜਿਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਬਾਕੀ ਜਥੇਦਾਰ ਸਾਹਿਬਾਨ ਨੂੰ ਲਾਉਣ ਦੀ, ਸੇਵਾ ਦੇਣ ਦੀ ਤੇ ਸੇਵਾ ਤੋਂ ਹਟਾਉਣ ਦੀ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਹੈ। ਇਹ ਨਹੀਂ ਵੀ ਇੱਕ ਟੈਲੀਫੋਨ ਜਾ ਵੜਿਆ ਤੇ ਦੋ ਬੰਦਿਆਂ ਤੋਂ ਦਰਖਾਸਤ ਲੈ ਲਈ ਤੇ ਤੁਸੀਂ ਜਥੇਦਾਰ ਸਾਹਿਬ ਨੂੰ ਹਟਾਉਣ ਵਾਲੇ ਪਾਸੇ ਤੁਰ ਪਓ। ਇਹ ਵੀ ਮੁੱਦਾ ਸੀਗਾ। ਤੇ ਮੈਂ ਅਖੀਰ 'ਚ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੇ ਹਰੇਕ ਵਰਕਿੰਗ ਕਮੇਟੀ ਮੈਂਬਰ ਨੂੰ, ਪਰਮਾਤਮਾ ਨੂੰ ਜਾਨ ਦੇਣੀ ਹੈ ਯਾਰ, ਜਿਹੜਾ ਪੰਜਾਹ ਦਾ ਉਹਦੀ ਵੀਹ ਸਾਲ ਉਮਰ ਹੋਣੀ ਹੈ, ਜਿਹੜਾ ਕੋਈ ਚਾਲੀ ਦਾ ਉਹਦੀ ਤੀਹ ਸਾਲ ਹੋ ਸਕਦੀ ਹੈ, ਜਿਹੜਾ ਕੋਈ ਪੰਜ ਸੱਠ ਦਾ ਉਹਦੀ ਕੋਈ ਪੰਦਰਾਂ ਸਾਲ ਉਮਰ ਰਹਿੰਦੀ ਹੋ ਸਕਦੀ ਹੈ। ਰੱਬ ਨੂੰ ਜਾਨ ਦੇਣੀ ਹੈ, ਕਿਰਪਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ। ਤੇ ਮੈਂ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਵੀ ਬੇਨਤੀ ਕਰਦਾ, ਤੁਸੀਂ ਮੈਨੂੰ ਨਾ ਲਿਓ ਪਾਰਟੀ 'ਚ ਯਾਰ, ਮੇਰਾ ਮੈਨੂੰ ਕੋਈ ਜ਼ਰੂਰੀ ਨਹੀਂ ਹੈ ਵੀ ਮੈਂ ਤੁਹਾਡੇ ਨਾਲ ਆ ਕੇ ਜਾਂ ਤੁਹਾਡੀ ਪਾਰਟੀ 'ਚ ਹੀ ਕੰਮ ਕਰਾਂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਬੀਬਾ ਜੀ ਨੂੰ ਬੇਨਤੀ ਹੈ, ਤੁਹਾਡੇ ਬੱਚਿਆਂ ਨੂੰ ਬੇਨਤੀ ਹੈ, ਆਪਦੀ ਕੁਲ ਦਾ ਜਾਂ ਕਹਿ ਲਈਏ ਕਿ ਆਪਦੇ ਬੱਚਿਆਂ ਤੇ ਇਹ ਗੱਲਾਂ ਭਾਰੀ ਪੈਂਦੀਆਂ, ਕਿਰਪਾ ਕਰਕੇ ਅਕਾਲ ਤਖਤ ਸਾਹਿਬ ਨਾਲ ਟੱਕਰ ਨਾ ਲਓ। ਅਕਾਲ ਤਖਤ ਸਾਹਿਬ ਨੇ ਜੋ ਕਿਹਾ ਅਸਤੀਫੇ ਮਨਜ਼ੂਰ ਕਰ ਲਓ। ਇਹ ਜਿਹੜੀ ਕਮੇਟੀ ਬਣਨੀ ਹੈ, ਇਹਨੇ ਤੁਹਾਡੇ ਦਫ਼ਤਰ ਬੈਠ ਕੇ ਭਰਤੀ ਕਰਨੀ ਹੈ। ਇਹ ਕੀ ਵਿੱਚੋਂ ਖਾ ਲੂਗੀ ਕੁਛ?
ਜਾਂ ਕਿੱਥੋਂ ਇਹਨੂੰ ਵੱਧ ਮੈਂਬਰ ਕਿਹਦੇ ਭਰ ਲਿਆਊਗੀ? ਜਿਹੜਾ ਬੰਦਾ ਵੱਧ ਕਾਪੀਆਂ ਭਰ ਕੇ ਲਿਆਊਗਾ, ਮੈਂਬਰ ਉਹਦੇ ਹੀ ਬਣਨੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੀ ਉਹਦੇ ਇਰਦ ਗਿਰਦ ਲੀਡਰਸ਼ਿਪ ਹੈ, ਮੇਰਾ ਕੋਈ ਸਵਾਰਥ ਨਹੀਂ। ਜਿੱਦਣ ਤੁਸੀਂ ਇਹ ਦੋਨੇ ਕੰਮ ਕਰ ਦੋਗੇ, ਸਮਝ ਲਓ ਮੈਂ ਤਾਂ ਉਦੋਂ ਆਜ਼ਾਦ ਹੋ ਗਿਆ। ਫੇਰ ਮੈਂ ਸਾਰਿਆਂ ਨੂੰ ਬੁਲਾ ਕੇ ਪੁੱਛੂੰਗਾ ਜਾਂ ਦੱਸੂੰਗਾ ਵੀ ਮੈਂ ਸਿਆਸਤ ਕਿੱਥੇ ਕਰਨੀ ਹੈ ਤੇ ਕੀ ਕਰਨੀ ਹੈ। ਮੇਰਾ ਅੱਜ ਦਾ ਸਵਾਰਥ ਇੰਨਾ ਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਬਚਣਾ ਚਾਹੀਦਾ ਹੈ। ਸ਼੍ਰੋਮਣੀ ਅਕਾਲੀ ਦਲ ਬਚੂਗਾ ਤਾਂ ਜੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਏ ਹੁਕਮਾਂ ਨੂੰ ਅਸੀਂ ਇਨ ਬਿਨ ਮੰਨ ਕੇ ਤੇ ਜਿਹੜਾ ਹੈਗਾ ਉਹ ਪੂਰਾ ਕਰੀਏ।